ਹਰਚਰਨ ਸਿੰਘ ਭੁੱਲਰ ਬੰਨ੍ਹ ਕੇ ਨੀਲੀ ਪੱਗ, ਹੁਣ ਨੀਲੇ ਥੋਥੇ ਵਰਗੀ ਮੂੰਹ ਤੇ ਬੰਨਿਆ ਹੋਇਆ ਰੁਮਾਲ, ਤੇ ਕੀ ਕੀ ਘਰੋਂ ਮਿਲਿਆ, ਕਿੱਥੇ ਅਮਲਾ ਫੈਲਾ, ਦੋ ਜਿਪਸੀਆਂ ਆਲੇ ਦੁਆਲੇ, ਬੱਲਾ ਬੱਲਾ ਬੱਲਾ। ਇਹਨੂੰ ਕਹਿੰਦੇ ਨੇ ਤਪੋ ਰਾਜ ਰਾਜੋ ਨਰਕ। ਕੀ ਕੀ ਲੱਭਿਆ ਹੁਣ ਤੱਕ?
ਔਰ ਇਹਦੇ ਘਰੋਂ ਜਿਹੜਾ ਕੁਛ ਗਿੱਲ ਸਾਹਿਬ ਬਰਾਮਦ ਹੋਇਆ, ਕੱਲ ਆਪਾਂ ਜਿੰਨੀ ਗੱਲ ਕੀਤੀ ਸੀ ਕਿ ਪੰਜ ਕਰੋੜ ਰੁਪਈਆ ਕੱਲ ਆਪਾਂ ਜ਼ਿਕਰ ਕੀਤਾ ਸੀ, ਉਹ ਪੰਜ ਕਰੋੜ ਦੀ ਨਗਦੀ ਵੱਧ ਕੇ ਸਾਢੇ ਸੱਤ ਕਰੋੜ ਰੁਪਈਆ ਹੈਗਾ ਜਿਹੜਾ ਹੁਣ ਤੱਕ ਬਰਾਮਦ ਹੋ ਚੁੱਕਿਆ। ਯਾਨੀ ਕਿ ਅੱਜ ਢਾਈ ਕਰੋੜ ਰੁਪਈਆ ਹੋਰ ਬਰਾਮਦ ਹੋ ਗਿਆ ਗਾ।
ਹੂੰ
ਸਾਢੇ ਸੱਤ ਕਰੋੜ ਤੇ ਗੱਲ ਜਾਵੜੀ ਜਿਹੜਾ ਨਗਦ ਮਿਲਿਆ। ਛੱਬੀ ਲਗਜ਼ਰੀ ਘੜੀਆਂ ਆ, ਜਿਹੜੀਆਂ ਮਾੜੀਆਂ ਮੋਟੀਆਂ ਘੜੀਆਂ ਉਹ ਤਾਂ ਗਿਣੀਆਂ ਹੀ ਨਹੀਂ, ਛੱਬੀ ਲਗਜ਼ਰੀ ਘੜੀਆਂ। ਕੱਲ ਆਪਾਂ ਜ਼ਿਕਰ ਕੀਤਾ ਸੀ ਕਿ ਡੇਢ ਕਿਲੋ ਸੋਨਾ ਤੋਲ ਲਿਆ, ਅੱਜ ਗਿੱਲ ਸਾਹਿਬ ਕਿਲੋ ਹੋਰ ਐਡ ਹੋ ਗਿਆ, ਢਾਈ ਕਿਲੋ ਸੋਨਾ ਇਹਦੇ ਘਰੋਂ ਹੁਣ ਤੱਕ ਮਿਲ ਚੁੱਕਿਆ।
ਜਿਹਨੇ ਫੜਾਇਆ ਬੱਤਾ ਜੀ ਉਹ ਕੌਣ ਤੇ ਕ੍ਰਿਸ਼ਨੂ ਕੌਣ ਹੈ? ਕ੍ਰਿਸ਼ਾਨੂ ਸੱਚ।
ਲੇਕਿਨ ਰਜਿੰਦਰ ਗੁਪਤੇ ਤੋਂ ਵੱਧ ਚਰਚਾ ਨਵਨੀਤ ਚਤੁਰਵੇਦੀ ਦੀ ਹੋ ਗਈ। ਹੁਣ ਫੜਿਆ ਜਿਹੜਾ ਉਹ ਡੀਆਈਜੀ ਭੁੱਲਰ ਹੈ, ਲੇਕਿਨ ਚਰਚਾ ਦੋ ਬੰਦਿਆਂ ਦੀ ਹੋ ਗਈ ਵੀ ਬੰਦਾ ਦੱਸੋ ਜਿਹਨੇ ਫੜਾਇਆ ਉਹ ਬੰਦਾ ਕੌਣ ਹੈ ਐਡੇ ਜੇਰੇ ਵਾਲਾ। ਇਹ ਬੰਦਾ ਜੀ ਜਿਹਨੇ ਫੜਾਇਆ ਉਹਨੇ ਅੱਠ ਲੱਖ ਰੁਪਏ ਦੀ ਰਿਸ਼ਵਤਖੋਰੀ ਦੇ ਮਸਲੇ ਦੇ ਵਿੱਚ ਇਹਦੀ ਸ਼ਿਕਾਇਤ ਕੀਤੀ ਸੀ ਸੀਬੀਆਈ ਕੋਲੇ।
ਜ਼ਮੀਨਾਂ ਜਿਹੜੀਆਂ ਸਰਕਾਰੀ ਪਈਆਂ ਨੇ ਪਟਿਆਲੇ, ਲੁਧਿਆਣੇ, ਉਹਨਾਂ ਨੂੰ ਵੇਚ ਕਿਉਂ ਰਹੀ ਹੈ ਸਰਕਾਰ ਜੀ? ਸਰਕਾਰੀ ਜ਼ਮੀਨਾਂ ਕਿੰਨੀਆਂ ਕੁ ਨੇ ਇਹ?
ਗਿੱਲ ਸਾਹਿਬ ਇਹ ਨਾ ਸੈਂਕੜੇ ਏਕੜ ਜ਼ਮੀਨ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਆ, ਜਿਹੜੀ ਦੇ ਉੱਤੇ ਇਹਨਾਂ ਨੇ ਅੱਖ ਰੱਖ ਰੱਖੀ ਆ। ਇਸ ਤੋਂ ਇਲਾਵਾ ਸੀਡ ਫਾਰਮ ਆ ਲੁਧਿਆਣੇ ਦੇ ਵਿੱਚ, ਉਹਦੇ ਤੇ ਇਹਨਾਂ ਨੇ ਅੱਖ ਰੱਖ ਰੱਖੀ ਆ। ਪਾਵਰਕਾਮ ਦਾ, ਜਿਹਨੂੰ ਆਪਾਂ ਪਹਿਲਾਂ ਬਿਜਲੀ ਬੋਰਡ ਕਹਿੰਦੇ ਹੁੰਦੇ, ਉਹਦਾ ਮੇਨ ਆਫਿਸ ਪਟਿਆਲੇ ਆ। ਪਟਿਆਲੇ ਦੇ ਵਿੱਚ ਪਾਵਰਕਾਮ ਦੀ ਇੱਕ ਕਲੋਨੀ ਹੈ, ਉੱਥੇ ਬਾਰਾਂ ਕਿੱਲੇ ਪਏ ਆ। ਪਾਵਰਕਾਮ ਦੀ ਖਾਸੀ ਜ਼ਮੀਨ ਹੈ, ਉਹ ਪਈ ਆ।
ਪਟਿਆਲਾ 'ਚ ਜਿਹੜੀ ਜਵਾਕੜੀ ਨਾਲ ਕੁਕਰਮ ਕੀਤਾ ਦੁਸ਼ਟ ਨੇ, ਜਿਹਨੂੰ ਰੱਬ ਕਹਿੰਦੇ ਆ, ਉਸ ਅਧਿਆਪਕ ਨੇ, ਉਹਨੂੰ ਉਹਦੇ ਤੇ ਹਲੇ ਤੱਕ ਚਾਰਜ ਨਹੀਂ ਲੱਗੇ ਤੇ ਜਬਕਦਾ ਫਿਰਦਾ ਟੱਬਰ। ਇਹ ਸਰਕਾਰਾਂ ਕਰਦੀਆਂ ਕੀ ਨੇ, ਕਿਹਨੂੰ ਪੁੱਛਦੀਆਂ ਨੇ ਇਹ? ਸਿੱਧੂ ਮੂਸੇਵਾਲੇ ਕਤਲ ਦੇ ਚਾਰ ਦੋਸ਼ੀ ਕੋਰਟ 'ਚ ਪੇਸ਼ ਹੋਏ ਜੀ, ਤੇ ਕੀ ਹੋਇਆ ਫਿਰ ਅਦਾਲਤ ਦੇ ਵਿੱਚ? ਸਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਹਰਚਰਨ ਸਿੰਘ ਭੁੱਲਰ ਬੰਨ੍ਹ ਕੇ ਨੀਲੀ ਪੱਗ, ਹੁਣ ਨੀਲੇ ਥੋਥੇ ਵਰਗੀ ਮੂੰਹ ਤੇ ਬੰਨਿਆ ਹੋਇਆ ਰੁਮਾਲ, ਤੇ ਕੀ ਕੀ ਘਰੋਂ ਮਿਲਿਆ, ਕਿੱਥੇ ਅਮਲਾ ਫੈਲਾ, ਦੋ ਜਿਪਸੀਆਂ ਆਲੇ ਦੁਆਲੇ, ਬੱਲਾ ਬੱਲਾ ਬੱਲਾ। ਇਹਨੂੰ ਕਹਿੰਦੇ ਨੇ ਤਪੋ ਰਾਜ ਰਾਜੋ ਨਰਕ। ਕੀ ਕੀ ਲੱਭਿਆ ਹੁਣ ਤੱਕ?
ਜੀ ਗਿੱਲ ਸਾਹਿਬ, ਵਾਕਈ ਬਹੁਤ ਚੜ੍ਹਾਈ ਸੀਗੀ ਜੀ ਇਹਦੀ। ਸਾਬਕਾ ਡੀਜੀਪੀ ਮਹਿਲ ਸਿੰਘ ਭੁੱਲਰ ਦਾ ਪੁੱਤ ਔਰ ਪੰਜਾਬ ਦੇ ਵਿੱਚ ਸਿੱਧਾ ਡੀਐਸਪੀ ਭਰਤੀ ਹੋਇਆ, ਪ੍ਰਮੋਟ ਹੋ ਕੇ ਐਸਐਸਪੀ ਤੇ ਹੁਣ ਡੀਆਈਜੀ, ਤੇ ਚਾਰੇ ਪਾਸੇ ਸਲੂਟ ਵੱਜਦੇ ਸੀਗੇ ਜੀ। ਬਿਕਰਮਜੀਤ ਮਜੀਠੀਆ ਤੋਂ ਪੁੱਛਗਿੱਛ ਕਰਨ ਵਾਲੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਮੁਖੀ ਸੀ। ਇਸ ਤੋਂ ਇਲਾਵਾ ਬਹੁਤ ਸਾਰੀਆਂ ਸਰਕਾਰਾਂ ਦਾ ਚਹੇਤਾ ਰਿਹਾ ਇਹ। ਔਰ ਇਹਦੇ ਘਰੋਂ ਜਿਹੜਾ ਕੁਛ ਗਿੱਲ ਸਾਹਿਬ ਬਰਾਮਦ ਹੋਇਆ, ਕੱਲ੍ਹ ਆਪਾਂ ਜਿੰਨੀ ਗੱਲ ਕੀਤੀ ਸੀ ਕਿ ਪੰਜ ਕਰੋੜ ਰੁਪਈਆ ਕੱਲ੍ਹ ਆਪਾਂ ਜ਼ਿਕਰ ਕੀਤਾ ਸੀ, ਉਹ ਪੰਜ ਕਰੋੜ ਦੀ ਨਗਦੀ ਵੱਧ ਕੇ ਸਾਢੇ ਸੱਤ ਕਰੋੜ ਰੁਪਈਆ ਹੈਗਾ ਜਿਹੜਾ ਹੁਣ ਤੱਕ ਬਰਾਮਦ ਹੋ ਚੁੱਕਿਆ, ਯਾਨੀ ਕਿ ਅੱਜ ਢਾਈ ਕਰੋੜ ਰੁਪਈਆ ਹੋਰ ਬਰਾਮਦ ਹੋ ਗਿਆ ਗਾ।
ਹੂੰ
ਸਾਢੇ ਸੱਤ ਕਰੋੜ ਤੇ ਗੱਲ ਜਾਵੜੀ ਜਿਹੜਾ ਨਗਦ ਮਿਲਿਆ। ਛੱਬੀ ਲਗਜ਼ਰੀ ਘੜੀਆਂ ਆ, ਜਿਹੜੀਆਂ ਮਾੜੀਆਂ ਮੋਟੀਆਂ ਘੜੀਆਂ ਉਹ ਤਾਂ ਗਿਣੀਆਂ ਹੀ ਨਹੀਂ, ਛੱਬੀ ਲਗਜ਼ਰੀ ਘੜੀਆਂ। ਕੱਲ੍ਹ ਆਪਾਂ ਜ਼ਿਕਰ ਕੀਤਾ ਸੀ ਕਿ ਡੇਢ ਕਿੱਲੋ ਸੋਨਾ ਤੋਲ ਲਿਆ, ਅੱਜ ਗਿੱਲ ਸਾਹਿਬ ਕਿੱਲੋ ਹੋਰ ਐਡ ਹੋ ਗਿਆ, ਢਾਈ ਕਿੱਲੋ ਸੋਨਾ ਇਹਦੇ ਘਰੋਂ ਹੁਣ ਤੱਕ ਮਿਲ ਚੁੱਕਿਆ।
ਹੂੰ
ਢਾਈ ਕਿੱਲੋ ਸੋਨਾ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ ਅੱਜ ਦੇ ਸਮੇਂ ਦੇ ਵਿੱਚ। ਇਸ ਤੋਂ ਇਲਾਵਾ ਹਜੇ ਤਾਂ ਪਤਾ ਨਹੀਂ ਕਿੰਨਾ ਕੁਛ ਮਿਲਣਾ ਜੇ ਸੁਹਿਰਦਤਾ ਨਾਲ ਸੀਬੀਆਈ ਚੱਲੀ ਗਈ, ਕਿਉਂਕਿ ਇਹਦੇ ਕਿਹੜਾ ਕੋਈ ਮਾਤੜ ਵਾਂਗੂ ਇੱਕ ਅੱਧਾ ਘਰ ਹੁੰਦਾ ਇਹਨਾਂ ਦੇ, ਇਹਨਾਂ ਦੇ ਤਾਂ ਚੰਡੀਗੜ੍ਹ ਅੱਡ ਕੋਠੀ, ਸਮਰਾਲੇ ਅੱਡ ਕੋਠੀ, ਫਾਰਮ ਹਾਊਸ ਅੱਡ, ਅਜੇ ਪੰਜਾਹ ਜਾਇਦਾਦਾਂ ਜਿਹੜੀਆਂ ਨੇ ਉਹ ਦਸਤਾਵੇਜ਼ ਬਰਾਮਦ ਹੋਏ ਆ, ਰਜਿਸਟਰੀਆਂ ਪੰਜਾਹ।
ਹੂੰ
ਇਹ ਤਾਂ ਜੇ ਮੈਂ ਕਹਿੰਦਾ ਸਾਰੀਆਂ ਗਿਣਨ ਲੱਗ ਜਾਣ ਤਾਂ ਹਫ਼ਤਾ ਲੱਗੂਗਾ ਸਾਰੇ ਘਰਾਂ ਜਾਣ ਲੱਗ ਜਾਣ। ਇਸ ਤੋਂ ਇਲਾਵਾ ਲੋਕਰ ਦੀਆਂ ਚਾਬੀਆਂ, ਕਈ ਬੈਂਕ ਖਾਤਿਆਂ ਦੇ ਵੇਰਵੇ ਮਿਲੇ ਨੇ, ਸੌ ਜਿੰਦਾ ਕਾਰਤੂਸ, ਚਾਰ ਹਥਿਆਰ ਬਰਾਮਦ ਹੋ ਗਏ ਨੇ। ਸਮਰਾਲੇ ਵਾਲੇ ਫਾਰਮ ਹਾਊਸ ਤੋਂ ਸ਼ਰਾਬ ਦੀਆਂ ਇੱਕ ਸੌ ਅੱਠ ਬੋਤਲਾਂ ਵੀ ਬਰਾਮਦ ਹੋ ਗਈਆਂ ਨੇ ਜੀ।
ਹੂੰ
ਇਹ ਤੋਂ ਇਲਾਵਾ ਜਿਹੜਾ ਦਲਾਲ ਆ ਉਹਦੇ ਘਰੋਂ ਵੀ ਇੱਕੀ ਲੱਖ ਰੁਪਈਆ ਬਰਾਮਦ ਹੋ ਗਿਆ ਗਾ। ਪਰ ਜਿਹੜੀ ਸਭ ਤੋਂ ਵੱਡੀ ਗੱਲ ਮੈਨੂੰ ਰੜਕ ਰਹੀ ਆ ਗਿੱਲ ਸਾਹਿਬ, ਰੜਕ ਇਹ ਰਹੀ ਆ ਕਿ ਸਾਢੇ ਸੱਤ ਕਰੋੜ ਰੁਪਈਆ ਬੰਦੇ ਤੋਂ ਬਰਾਮਦ ਹੋ ਗਿਆ, ਢਾਈ ਕਿੱਲੋ ਸੋਨਾ ਬਰਾਮਦ ਹੋ ਗਿਆ, ਆਹ ਚਾਂਦੀ, ਘੜੀਆਂ, ਸ਼ਰਾਬ, ਪਤਾ ਹੀ ਨਹੀਂ ਕੀ ਕੁਛ ਹੋਰ ਜਿਹੜੀਆਂ ਚੀਜ਼ਾਂ ਬਰਾਮਦ ਹੋ ਗਈਆਂ, ਦੋ ਵੱਡੀਆਂ ਆਡੀ ਵਰਗੀਆਂ ਮਹਿੰਗੀਆਂ ਗੱਡੀਆਂ ਬਰਾਮਦ ਹੋ ਗਈਆਂ ਇਹਦੇ ਕੋਲੋਂ ਤੇ ਰਜਿਸਟਰੀਆਂ। ਪਰ ਸੀਬੀਆਈ ਨੇ ਰਿਮਾਂਡ ਹੀ ਨਹੀਂ ਮੰਗਿਆ ਬੰਦੇ ਦਾ।
ਹੂੰ
ਔਰ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਅਦਾਲਤ ਦੇ ਵਿੱਚ ਪੇਸ਼ ਕਰਕੇ ਉੱਥੋਂ ਸੀਬੀਆਈ ਨੇ ਕੋਈ ਮੰਗਿਆ ਹੀ ਨਹੀਂ ਕਿ ਸਾਨੂੰ ਅਸੀਂ ਪੁੱਛਗਿੱਛ ਕਰਨੀ ਹੈ ਜੀ, ਇੰਨਾ ਪੈਸਾ ਕਿੱਥੋਂ ਆਇਆ, ਆਹ ਘੜੀਆਂ ਕਿੱਥੋਂ ਆਈਆਂ, ਢਾਈ ਕਿੱਲੋ ਸੋਨਾ ਕਿੱਥੋਂ ਆਇਆ, ਹੋਰ ਕੀ ਤੋਂ ਕੀ ਤੋਂ ਰਿਸ਼ਵਤ ਲਈ, ਕਿਹੜੇ ਕਿਹੜੇ ਅਫਸਰ ਇਨਵੋਲਵ ਨੇ, ਪੋਲੀਟੀਕਲ ਇਨਫਲੂਐਂਸ ਕਿਹਦਾ, ਕਿਹੜੇ ਰਾਜਨੀਤਿਕ ਲੀਡਰ ਦੀ ਛਤਰ ਛਾਇਆ ਹੇਠ ਤੁਸੀਂ ਕੰਮ ਕਰਦੇ ਹੋ, ਪੁੱਛਿਆ ਹੀ ਨਹੀਂ ਜੀ ਕੁਛ।
ਹੂੰ
ਔਰ ਆਮ ਜੇ ਕਿਸੇ ਬੰਦੇ ਕੋਲੋਂ ਸਾਈਕਲ ਬਰਾਮਦ ਹੋ ਜੇ ਨਾ ਸਾਈਕਲ, ਤਾਂ ਉਹਦਾ ਵੀ ਰਿਮਾਂਡ ਲੈ ਲੈਂਦੀ ਆ ਪੁਲਿਸ ਵੀ ਹਜੇ ਹੋਰ ਵੀ ਬੜਾ ਕੁਛ ਹੋਇਆ ਹੋਊਗਾ ਜੀ, ਅਸੀਂ ਤਾਂ ਉਹ ਪੁੱਛਗਿੱਛ ਕਰਨੀ ਹੈ, ਅਸੀਂ ਤਾਂ ਪੁੱਛਣਾ ਵੀ ਇਹਦੇ ਨਾਲ ਕੌਣ ਸੀ।
ਹੂੰ
ਤਾਂ ਇਹਦੇ ਤੋਂ ਸੀਬੀਆਈ ਨੇ ਰਿਮਾਂਡ ਨਹੀਂ ਮੰਗਿਆ, ਜਿਹਤੋਂ ਲੱਗਦਾ ਹੈ ਕਿ ਕੱਲ ਮੂਡ ਹੋਰ ਹੋਊਗਾ ਜੀ ਔਰ ਛਾਪਾ ਪੈ ਗਿਆ ਤੇ ਅੱਜ ਸਥਿਤੀ ਜਿਹੜੀ ਆ ਉਹ ਹੋਰ ਨਜ਼ਰ ਆ ਰਹੀ ਹੈ। ਸੋ ਇਸ ਕਰਕੇ ਇਹ ਪਹਿਲੂ ਆ। ਦੂਸਰਾ ਪਹਿਲੂ ਇਹ ਹੈ ਕਿ ਅਜੇ ਤੱਕ ਭਗਵੰਤ ਮਾਨ ਨਹੀਂ ਬੋਲੇ, ਕੇਜਰੀਵਾਲ ਨਹੀਂ ਬੋਲਿਆ, ਮਨੀਸ਼ ਸਿਸੋਦੀਆ ਨਹੀਂ ਬੋਲਿਆ, ਜਿਹੜੇ ਹਰੇਕ ਵਿਸ਼ੇ ਤੇ ਪ੍ਰੈਸ ਕਾਨਫਰੰਸ ਕਰਦੇ ਹੁੰਦੇ ਆ ਕਿ ਆਪਣੇ ਸਾਬਕਾ ਪੱਤਰਕਾਰ ਭਾਈਚਾਰੇ ਚੋਂ ਵੀ ਨੇ ਬੜੇ ਬੰਦੇ, ਕੋਈ ਨਹੀਂ ਬੋਲਿਆ।
ਚਲੋ
ਨਹੀਂ ਮਾੜੇ ਜਿਹੇ ਤੇ ਲੈ ਕੇ ਕੈਮਰੇ ਬਹਿ ਜਾਂਦੇ ਹੁੰਦੇ ਨੇ ਮੂਹਰੇ ਮਾਈਕ। ਸੋ ਇਸ ਕਰਕੇ ਘੱਟੋ ਘੱਟ ਐਂ ਕਹਿਣ ਦੇ ਵੀ ਭਾਈ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਸਾਢੇ ਤਿੰਨ ਸਾਲ ਵੀ ਸਾਡੇ ਅਫਸਰਸ਼ਾਹੀ ਐਂ ਕਰੀ ਜਾਂਦੀ ਹੈ, ਦੁੱਧ ਧੋਤੇ ਤਾਂ ਹੋ ਜਾਂਦੇ ਨਾ, ਉਹ ਵੀ ਨਹੀਂ ਬੋਲੇ ਜੀ।
ਬਸ ਤਾਂ ਹੀ ਗਰਦ ਉੜਦੀ ਆ ਨਾ, ਫਿਰ ਲੋਕ ਤਾਂ ਹੀ ਮਾੜੀ ਤੇ ਆਏ ਹੋਏ ਨੇ ਨਾ। ਬਸ ਜਦ ਇੱਥੇ ਡਿਵਿੱਡਾ ਰੂਲ ਹੈ, ਜੱਟ ਜੱਟਾਂ ਦੇ ਫੋਗੂ ਨਰੈਣ ਦਾ, ਉਹੀ ਤੰਗੀ ਹੈ ਬਸ, ਹੋਰ ਨਹੀਂ ਕੋਈ ਤੰਗੀ। ਜਿਹਨੇ ਫੜਾਇਆ ਬੱਤਾ ਜੀ ਉਹ ਕੌਣ ਤੇ ਕ੍ਰਿਸ਼ਨੂ ਕੌਣ ਹੈ? ਕ੍ਰਿਸ਼ਾਨੂ ਸੱਚ।
ਜੀ ਗਿੱਲ ਸਾਹਿਬ, ਇਹ ਦੋਨੇ ਬੰਦੇ ਚਰਚਾ 'ਚ ਨੇ ਗਿੱਲ ਸਾਹਿਬ ਸਭ ਤੋਂ ਵੱਧ ਅੱਜ ਦੇ ਸਮੇਂ ਦੇ ਵਿੱਚ। ਇਹ ਜਿਵੇਂ ਉਹ ਰਾਜ ਸਭਾ ਦੀ ਚੋਣ ਤਾਂ ਜਿੱਤਿਆ ਰਜਿੰਦਰ ਗੁਪਤਾ ਟਰਾਈਡੈਂਟ ਵਾਲਾ, ਲੇਕਿਨ ਰਜਿੰਦਰ ਗੁਪਤੇ ਤੋਂ ਵੱਧ ਚਰਚਾ ਨਵਨੀਤ ਚਤੁਰਵੇਦੀ ਦੀ ਹੋ ਗਈ। ਹੁਣ ਫੜਿਆ ਜਿਹੜਾ ਉਹ ਡੀਆਈਜੀ ਭੁੱਲਰ ਹੈ, ਲੇਕਿਨ ਚਰਚਾ ਦੋ ਬੰਦਿਆਂ ਦੀ ਹੋ ਗਈ ਵੀ ਬੰਦਾ ਦੱਸੋ ਜਿਹਨੇ ਫੜਾਇਆ ਉਹ ਬੰਦਾ ਕੌਣ ਹੈ ਐਡੇ ਚੇਰੇ ਵਾਲਾ। ਇਹ ਬੰਦਾ ਜੀ ਜਿਹਨੇ ਫੜਾਇਆ ਉਹਨੇ ਅੱਠ ਲੱਖ ਰੁਪਏ ਦੀ ਰਿਸ਼ਵਤਖੋਰੀ ਦੇ ਮਸਲੇ ਦੇ ਵਿੱਚ ਇਹਦੀ ਸ਼ਿਕਾਇਤ ਕੀਤੀ ਸੀ ਸੀਬੀਆਈ ਕੋਲੇ, ਔਰ ਸੀਬੀਆਈ ਨੇ ਜਾ ਕੇ ਫਿਰ ਇਸ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ, ਜਿਹਦੇ ਤੋਂ ਮਤਲਬ ਸਾਰਾ ਕੁਝ ਜਿਹੜਾ ਉਹ ਬਰਾਮਦ ਹੋਇਆ। ਇਹ ਵਿਅਕਤੀ ਜਿਹੜਾ ਹੈਗਾ ਜੀ, ਇਹ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਬਾੜੀਆ ਕਹਿ ਦਿੰਦੇ ਆ ਔਰ ਅੰਗਰੇਜ਼ੀ ਦੇ ਵਿੱਚ ਇਹ ਡੀਲਰ ਹੈਗਾ ਜੀ, ਔਰ ਇਹ ਲਗਾਤਾਰ ਮਤਲਬ ਜਿਹੜਾ ਹੈਗਾ ਉਹ ਕਾਰਾਂ ਦਾ ਕੰਮ ਕਰਦਾ।
ਹੂੰ
ਆਕਾਸ਼ ਬੱਤਾ ਇਹਦਾ ਨਾਂ ਆ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਮੰਡੀ ਗੋਬਿੰਦਗੜ੍ਹ ਦਾ ਵਸਨੀਕ ਹੈ, ਸਕ੍ਰੈਪ ਦਾ ਕਾਰੋਬਾਰ ਕਰਦਾ ਹੈ ਔਰ ਮੰਡੀ ਗੋਬਿੰਦਗੜ੍ਹ ਦੇ ਵਿੱਚ ਸਕ੍ਰੈਪ ਦੇ ਕਾਰੋਬਾਰ ਦੇ ਨਾਲ ਜੁੜਿਆ ਹੋਇਆ ਆਕਾਸ਼ ਬੱਤਾ ਜਿਹੜਾ ਹੈਗਾ ਉਹ ਕਾਰਾਂ ਲਿਆ ਕੇ ਦਿੱਲੀ ਤੋਂ ਜਾਂ ਹੋਰ ਥਾਵਾਂ ਤੋਂ ਐਕਸਪਾਇਰ ਗੱਡੀਆਂ ਜਿਹੜੀਆਂ ਨੇ ਉਹਨਾਂ ਨੂੰ ਸਕ੍ਰੈਪ ਦੇ ਵਿੱਚ ਜਿਹੜਾ ਉਹ ਵੇਚਦਾ ਗਾ, ਔਰ ਇਹ ਕਬਾੜ ਬਾਹਰਲੇ ਸੂਬਿਆਂ ਤੇ ਬਾਹਰਲੇ ਵਿਦੇਸ਼ਾਂ ਨੂੰ ਜਿਹੜਾ ਇੰਪੋਰਟ ਕੀਤਾ ਜਾਂਦਾ। ਵੱਡਾ ਕਾਰੋਬਾਰ ਹੈ ਆਕਾਸ਼ ਬੱਤਾ ਦਾ, ਔਰ ਆਕਾਸ਼ ਬੱਤਾ ਦੀ ਮੰਡੀ ਗੋਬਿੰਦਗੜ੍ਹ ਦੇ ਵਿੱਚ ਖਾਸੀ ਚੜ੍ਹਤ ਹੈ ਜੀ। ਇਹ ਕਈਆਂ ਲੀਡਰਾਂ ਦੇ ਪੋਲੀਟੀਕਲੀ ਦੇ ਵੀ ਜਿਹੜਾ ਨੇੜੇ ਉਹ ਰਿਹਾ ਗਾ, ਇਸੇ ਕਰਕੇ ਇਹਦੇ ਨਾਲ ਮਹੀਨਾ ਬੰਨਿਆ ਸੀ ਇਹਨਾਂ ਨੇ। ਔਰ ਦੂਸਰਾ ਜਿਹੜਾ ਕ੍ਰਿਸ਼ਾਨੂ ਆ, ਕ੍ਰਿਸ਼ਾਨੂ ਹੈਗਾ ਵਿਚੋਲਾ। ਕ੍ਰਿਸ਼ਾਨੂ ਇਹਨੂੰ ਸਕ੍ਰੈਪ ਕਾਰੋਬਾਰੀ ਯਾਨੀ ਕਿ ਕਬਾੜ ਦਾ ਕੰਮ ਕਰਨ ਵਾਲੇ ਆਕਾਸ਼ ਬੱਤੇ ਨੂੰ ਵੀ ਜਾਣਦਾ ਸੀ। ਔਰ ਇਹ ਜਿਹੜਾ ਕ੍ਰਿਸ਼ਾਨੂ ਹੈ ਇਹ ਬਹੁਤ ਵੱਡਾ ਪਲੇਅਰ ਰਿਹਾ ਹਾਕੀ ਦਾ, ਹਾਕੀ ਦਾ ਨੈਸ਼ਨਲ ਲੈਵਲ ਦਾ ਪਲੇਅਰ ਰਿਹਾ।
ਹੂੰ
ਚੰਡੀਗੜ੍ਹ ਦੀ ਟੀਮ ਵੱਲੋਂ ਇਹ ਕਈ ਨੈਸ਼ਨਲ ਟੂਰਨਾਮੈਂਟਾਂ ਦੇ ਵਿੱਚ ਖੇਡ ਚੁੱਕਿਆ। ਔਰ ਕ੍ਰਿਸ਼ਾਨੂ ਇਸ ਸਮੇਂ ਜਿਹੜਾ ਉਹ ਡੀਆਈਜੀ ਭੁੱਲਰ ਦਾ ਖਾਸਮ ਖਾਸ ਸੀਗਾ। ਡੀਆਈਜੀ ਹਰਚਰਨ ਭੁੱਲਰ ਨੇ ਕ੍ਰਿਸ਼ਾਨੂ ਨੂੰ ਵਿਚੋਲਾ ਰੱਖਿਆ ਹੋਇਆ ਸੀਗਾ ਲੋਕਾਂ ਤੋਂ ਪੈਸੇ ਇਕੱਠੇ ਕਰਨ ਨੂੰ, ਆ ਡੀਲਰਾਂ ਤੋਂ, ਨਸ਼ੇੜੀਆਂ ਤੋਂ, ਹੋਰਾਂ ਤੋਂ। ਔਰ ਇਹ ਕ੍ਰਿਸ਼ਾਨੂ ਨਾਭੇ ਸ਼ਹਿਰ ਦਾ ਰਹਿਣ ਵਾਲਾ ਜੀ, ਸਧਾਰਨ ਪਰਿਵਾਰ ਨਾਲ ਸੰਬੰਧਿਤ ਹੈ, ਹਾਕੀ ਦਾ ਖਿਡਾਰੀ ਰਿਹਾ। ਤੇ ਹੁਣ ਕ੍ਰਿਸ਼ਾਨੂ ਨੂੰ ਵੀ ਫੜਿਆ, ਇੱਕੀ ਲੱਖ ਰੁਪਈਆ ਕ੍ਰਿਸ਼ਾਨੂ ਦੇ ਘਰੋਂ ਵੀ ਬਰਾਮਦ ਹੋ ਗਿਆ ਜੀ।
ਹੂੰ ਜ਼ਮੀਨਾਂ ਜਿਹੜੀਆਂ ਸਰਕਾਰੀ ਪਈਆਂ ਨੇ ਪਟਿਆਲੇ, ਲੁਧਿਆਣੇ, ਉਹਨਾਂ ਨੂੰ ਵੇਚ ਕਿਉਂ ਰਹੀ ਹੈ ਸਰਕਾਰ ਜੀ? ਸਰਕਾਰੀ ਜ਼ਮੀਨਾਂ ਕਿੰਨੀਆਂ ਕੁ ਨੇ ਇਹ?
ਗਿੱਲ ਸਾਹਿਬ, ਇਹ ਨਾ ਸੈਂਕੜੇ ਏਕੜ ਜ਼ਮੀਨ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਆ, ਜਿਹੜੀ ਦੇ ਉੱਤੇ ਇਹਨਾਂ ਨੇ ਅੱਖ ਰੱਖ ਰੱਖੀ ਆ। ਇਸ ਤੋਂ ਇਲਾਵਾ ਸੀਡ ਫਾਰਮ ਆ ਲੁਧਿਆਣੇ ਦੇ ਵਿੱਚ, ਉਹਦੇ ਤੇ ਇਹਨਾਂ ਨੇ ਅੱਖ ਰੱਖ ਰੱਖੀ ਆ। ਪਾਵਰਕਾਮ ਦਾ, ਜਿਹਨੂੰ ਆਪਾਂ ਪਹਿਲਾਂ ਬਿਜਲੀ ਬੋਰਡ ਕਹਿੰਦੇ ਹੁੰਦੇ, ਉਹਦਾ ਮੇਨ ਆਫਿਸ ਪਟਿਆਲੇ ਆ। ਪਟਿਆਲੇ ਦੇ ਵਿੱਚ ਪਾਵਰਕਾਮ ਦੀ ਇੱਕ ਕਲੋਨੀ ਹੈ, ਉੱਥੇ ਬਾਰਾਂ ਕਿੱਲੇ ਪਏ ਆ। ਪਾਵਰਕਾਮ ਦੀ ਖਾਸੀ ਜ਼ਮੀਨ ਹੈ, ਉਹ ਪਈ ਆ। ਇਹ ਸਾਰੀਆਂ ਤੇ ਸਰਕਾਰ ਨੇ ਅੱਖ ਰੱਖੀ ਹੋਈ ਆ। ਅਸਲ ਦੇ ਵਿੱਚ ਗੱਲ ਇਹ ਹੈ ਗਿੱਲ ਸਾਹਿਬ, ਹਜ਼ਾਰਾਂ ਕਰੋੜ ਰੁਪਈਆ ਇਹਨਾਂ ਨੇ ਪੰਜਾਬ ਸਿਰ ਕਰਜ਼ਾ ਚਾੜ੍ਹ ਲਿਆ। ਹੁਣ ਜਦੋਂ ਕਰਜ਼ੇ ਦੀ ਭਰਪਾਈ ਨਹੀਂ ਹੋ ਰਹੀ, ਜਿਹੜਾ ਨਵਾਂ ਕਰਜ਼ਾ ਚੱਕਦੇ ਆ ਉਹਦਾ ਵੱਡਾ ਹਿੱਸਾ ਵਿਆਜ 'ਚ ਹੀ ਚਲਿਆ ਜਾਂਦਾ ਪੁਰਾਣੇ ਦੇ 'ਚ। ਤਾਂ ਉਦੋਂ ਫਿਰ ਹੁਣ ਇਹ ਜਿਹੜਾ ਜਿਵੇਂ ਭਾਂਡੇ ਵੇਚਣ ਵਾਲੀ ਨੌਬਤ ਨਹੀਂ ਆ ਜਾਂਦੀ ਕਈ, ਜਦੋਂ ਘਰਾਂ ਦੀ ਹਾਲਤ ਮਾੜੀ ਹੁੰਦੀ ਆ, ਉਹ ਹਾਲਤ ਆਈ ਹੋਈ ਆ ਪੰਜਾਬ ਦੀ। ਹੁਣ ਇਹ ਅਫਸਰਸ਼ਾਹੀ ਨੂੰ ਕਹਿੰਦੇ ਨੇ ਵੀ ਪ੍ਰਾਪਰਟੀਆਂ ਦੇਖੋ ਛੇਤੀ ਦੇਖ ਕੇ ਕਿਹੜੇ ਕਿਹੜੇ ਸ਼ਹਿਰ 'ਚ ਕਿੰਨੀ ਕਿੰਨੀ ਪਈ ਆ ਜਿਹੜੀ ਆਪਾਂ ਵੇਚ ਸਕਦੇ ਹਾਂ। ਉਹਦੇ 'ਚੋਂ ਹੁਣ ਸੰਜੀਵ ਅਰੋੜਾ ਜਿਹੜਾ ਰਾਜ ਸਭਾ ਮੈਂਬਰ ਸੀ, ਉਹਨੂੰ ਲੁਧਿਆਣੇ ਜਿਤਾ ਕੇ ਬਣਾਤਾ ਕੈਬਨਿਟ ਮੰਤਰੀ। ਉਹ ਵਪਾਰੀ ਆ ਲੁਧਿਆਣੇ ਦਾ ਚੰਗਾ ਤਕੜਾ। ਉਹ ਕਹਿੰਦਾ ਜੀ ਆਪਾਂ ਸਿਟੀ ਸੈਂਟਰ ਵਾਲਾ ਪਿਆ ਪੱਚੀ ਕਿੱਲੇ ਪੱਖੋਵਾਲ ਰੋਡ ਦੇ ਉੱਤੇ ਲੁਧਿਆਣੇ ਦੇ ਵਿੱਚ, ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਸੀ ਤਾਂ ਕੈਪਟਨ ਅਮਰਿੰਦਰ ਨੇ ਸਿਟੀ ਸੈਂਟਰ ਬਣਾਉਣ ਦੀ ਗੱਲ ਉਹ ਪੱਚੀ ਏਕੜ 'ਚ ਤੋਰੀ ਸੀ। ਉਦੋਂ ਬਾਅਦ ਉਹ ਮਸਲਾ ਤੁਰ ਪਿਆ ਠੇਕੇਦਾਰਾਂ ਦਾ, ਕੈਪਟਨ ਅਮਰਿੰਦਰ ਸਿੰਘ ਦਾ ਇੱਕ ਵੱਡਾ ਘੁਟਾਲਾ ਨਜ਼ਰ ਆਇਆ ਸੀ। ਉਦੋਂ ਬਾਅਦ ਕੇਸ ਦਰਜ ਹੋ ਗਿਆ ਸੀਗਾ ਕੈਪਟਨ ਅਮਰਿੰਦਰ ਸਿੰਘ ਤੇ ਵੀ, ਠੇਕੇਦਾਰਾਂ ਤੇ ਵੀ, ਕਈ ਅਧਿਕਾਰੀਆਂ ਤੇ ਵੀ ਅਕਾਲੀ ਸਰਕਾਰ ਵੇਲੇ। ਫਿਰ ਜਦੋਂ ਸਤਾਰਾਂ ਦੇ ਵਿੱਚ ਉਹ ਕੇਸ ਡਿਸਮਿਸ ਕਰ ਦਿੱਤਾ ਸੀ, ਆਇਆ ਗਿਆ ਕਰਤਾ ਸੀਗਾ, ਲੇਕਿਨ ਉਹ ਮਸਲਾ ਸਿਟੀ ਸੈਂਟਰ ਵਾਲਾ ਉਵੇਂ ਰੁਕਿਆ ਪਿਆ। ਹੁਣ ਇਹ ਪੱਚੀ ਕਿੱਲੇ ਸਿਟੀ ਸੈਂਟਰ ਵਾਲੀ ਲੁਧਿਆਣੇ ਵਾਲੀ ਜ਼ਮੀਨ ਵੀ ਜਿਹੜੀ ਹੈਗੀ ਉਹ ਵੇਚਣ ਦੇ ਮੂਡ ਦੇ ਵਿੱਚ ਨੇ ਵੀ ਉਹਨੂੰ ਮਸਲੇ ਨੂੰ ਹੱਲ ਕਰੀਏ। ਠੇਕੇਦਾਰ ਨੂੰ ਇਹ ਕਹਿੰਦੇ ਨੇ ਵੀ ਠੇਕੇਦਾਰ ਦੇ ਨਾਲ ਕੋਈ ਅਦਾਇਗੀ ਕਰਕੇ, ਕਿਉਂਕਿ ਹਜ਼ਾਰ ਕਰੋੜ ਰੁਪਏ ਦੇ ਲਗਭਗ ਦੀ ਅਦਾਇਗੀ ਜਿਹੜੀ ਉਹ ਖੜੀ ਹੈ, ਉਹ ਕਰਕੇ ਮਸਲਾ ਹੱਲ ਕਰਨਾ ਚਾਹੁੰਦੇ ਨੇ। ਲੁਧਿਆਣਾ ਤੇ ਪਟਿਆਲਾ ਦੀਆਂ ਸਰਕਾਰੀ ਸੰਪਤੀਆਂ ਨੇ ਜਿਹੜੀਆਂ ਜਾਇਦਾਦਾਂ, ਉਹ ਵੇਚਣ ਦੇ ਮੂਡ ਦੇ ਵਿੱਚ ਹੈਗੇ ਨੇ। ਪੱਚੀ ਨਿਸ਼ਾਨਦੇਹੀਆਂ ਇਹਨਾਂ ਨੇ ਕਰ ਲਈਆਂ, ਪੱਚੀ ਥਾਵਾਂ ਦੀਆਂ ਗਿੱਲ ਸਾਹਿਬ, ਜਿੱਥੇ ਜਿੱਥੇ ਜ਼ਮੀਨਾਂ ਜਿਹੜੀਆਂ ਪਟਿਆਲੇ ਤੇ ਲੁਧਿਆਣੇ ਦੇ ਵਿੱਚ ਉਹ ਵੇਚੀਆਂ ਜਾ ਸਕਦੀਆਂ ਨੇ। ਸਰਕਾਰੀ ਜਾਇਦਾਦਾਂ ਜਿਹਨਾਂ ਦੀ ਸ਼ਨਾਖਤ ਕੀਤੀ ਗਈ ਹੈ, ਉਹਨਾਂ ਦੇ ਵਿੱਚ ਰੈਸਟ ਹਾਊਸ ਹੈ ਲੁਧਿਆਣੇ ਦਾ, ਵੈਟਰਨਰੀ ਹਸਪੀਟਲ ਹੈ, ਲਾਡੋਵਾਲ ਸੀਡ ਫਾਰਮ ਹੈ, ਦੋ ਸਰਕਾਰੀ ਕਲੋਨੀਆਂ ਨੇ ਲੁਧਿਆਣੇ ਦੇ ਵਿੱਚ। ਮਤਲਬ ਕੋਈ ਸਲਾਹਕਾਰ ਵੀ ਹਾਇਰ ਕਰਨ ਵਾਲੇ ਪਾਸੇ ਸਰਕਾਰ ਤੁਰੀ ਹੋਈ ਹੈ। ਲੁਧਿਆਣਾ ਡੀਸੀ ਦਫ਼ਤਰ ਦੇ ਸਾਹਮਣੇ ਸਿੰਚਾਈ ਦਫ਼ਤਰ ਦਾ ਇੱਕ ਟੁਕੜਾ ਵੇਚਿਆ ਜਾਣਾ।
ਸਾਢੇ ਪੰਜ ਕਿੱਲੇ ਦੇ ਲਗਭਗ ਰਾਮਪੁਰ ਨਹਿਰੀ ਰਾਮ ਘਰ ਹੈ, ਉਹਨੂੰ ਵੀ ਲਾਮ ਨਿਲਾਮ ਕਰਨ ਬਾਰੇ ਸੋਚ ਰਹੇ ਨੇ। ਲੁਧਿਆਣਾ ਜਿਹੜਾ ਪਸ਼ੂ ਹਸਪਤਾਲ ਆ, ਉੱਥੇ ਦੋ ਕਿੱਲੇ ਸਾਈਟ ਪਈ ਹੈ, ਬੜੀ ਕੀਮਤੀ ਹੈ, ਉਹ ਉਹ ਕਹਿੰਦੇ ਇੱਥੋਂ ਹਸਪਤਾਲ ਸ਼ਿਫਟ ਕਰ ਦਿਆਂਗੇ ਹੋਰ ਥਾਂ।
ਹੂੰ
ਲੋਕ ਨਿਰਮਾਣ ਵਿਭਾਗ ਦੀ ਇੱਕ ਕਲੋਨੀ ਹੈ, ਸਾਢੇ ਤਿੰਨ ਕਿੱਲੇ ਉੱਥੇ ਵੇਚਣ ਦੇ ਮੂਡ ਦੇ ਵਿੱਚ ਨੇ ਇਹ। ਲਾਡੋਵਾਲ ਸੀਡ ਫਾਰਮ ਤੇ ਬਾਗਬਾਨੀ ਜ਼ਮੀਨ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਹੈ, ਉਹ ਤਾਂ ਬੜੀ ਕੀਮਤੀ ਹੈ, ਉਧਰ ਨੂੰ ਤੁਰੇ ਫਿਰਦੇ ਨੇ। ਇਸ ਤੋਂ ਇਲਾਵਾ ਪਾਵਰਕਾਮ ਦੀ ਨੱਬੇ ਕਿੱਲੇ ਜ਼ਮੀਨ ਜਿਹੜੀ ਪੁੱਡਾ ਨੂੰ ਤਬਦੀਲ ਕਰਨ ਦੀ ਤਿਆਰੀ 'ਚ ਆ ਪਟਿਆਲੇ। ਸੋ ਇਹ ਸੈਂਕੜੇ ਏਕੜ ਜ਼ਮੀਨ ਜਿਹਦੇ ਉੱਤੇ ਸਰਕਾਰ ਨੇ ਅੱਖ ਰੱਖੀ ਹੋਈ ਆ। ਮਤਲਬ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਭੈਣਾਂ ਨੂੰ ਦੇਣਾ ਆ ਚੋਣ ਤੋਂ ਪਹਿਲਾਂ, ਗੱਲ ਇੱਥੇ ਖੜੀ ਹੈ। ਇਦੋਂ ਬਿਨਾਂ ਇਹਨਾਂ ਦਾ ਮਤਲਬ ਹੋਰ ਕੋਈ ਬਾਹਲਾ ਵੱਡਾ ਉਸ ਰੂਪ ਦਾ ਜਿਹੜਾ ਹੈਗਾ ਉਹ ਰੋਡ ਮੈਪ ਨਹੀਂ ਹੈਗਾ। ਜੀ
ਡੀਜੀਪੀ ਮੁਹੰਮਦ ਮੁਸਤਫਾ ਸਾਬਕਾ ਤੇ ਉਹਦੀ ਘਰਵਾਲੀ ਰਜ਼ੀਆ ਸੁਲਤਾਨਾ। ਮੁਹੰਮਦ ਮੁਸਤਫਾ ਯੂਪੀ ਦੇ ਰਹਿਣ ਵਾਲੇ ਨੇ, ਰਜ਼ੀਆ ਸੁਲਤਾਨਾ ਜੀ ਮਲੇਰਕੋਟਲੇ ਦੇ ਵਿਆਹ ਹੋ ਗਿਆ, ਇਕਲੌਤਾ ਪੁੱਤਰ ਸੀ, ਉਹਦੀ ਮੌਤ ਹੋ ਗਈ ਜੀ।
ਜੀ ਗਿੱਲ ਸਾਹਿਬ, ਵਾਕਈ ਇਹ ਪੰਜਾਬ ਦਾ ਡੀਜੀਪੀ ਰਿਹਾ ਮੁਹੰਮਦ ਮੁਸਤਫਾ, ਉਹਦੀ ਵਾਈਫ ਰਜੀਆ ਸੁਲਤਾਨਾ ਮੰਤਰੀ ਵੀ ਰਹੀ ਹੈ, ਐਮਐਲਏ ਰਹੀ ਹੈ ਮਲੇਰਕੋਟਲੇ ਤੋਂ।
ਹੂੰ
ਇਹਦੇ ਪੁੱਤ ਸੀ ਇਕਲੌਤਾ, ਤੇਤੀਆਂ ਸਾਲਾਂ ਦੇ ਮੁੰਡੇ ਦੀ ਉਮਰ ਸੀ, ਆਕਿਲ ਅਖਤਰ। ਆਕਿਲ ਅਖਤਰ ਦੀ ਅੱਜ ਮੌਤ ਹੋ ਗਈ ਹੈ ਜੀ। ਆਕਿਲ ਅਖਤਰ ਵਿਆਹਿਆ ਹੋਇਆ ਸੀਗਾ, ਦੋ ਛੋਟੇ ਛੋਟੇ ਬੱਚੇ ਨੇ ਇਹਦੇ, ਕੁੜੀ ਤੇ ਮੁੰਡਾ, ਔਰ ਇਹਦੀ ਮੌਤ ਬੜੇ ਭੇਦ ਭਰੀ ਹਾਲਤ ਦੇ ਵਿੱਚ ਹੋਈ ਹੈ, ਕੋਈ ਪਤਾ ਨਹੀਂ ਕਿਵੇਂ ਹੋਈ ਆ।
ਓਹੋ ਹੂੰ
ਜਿੰਨੀ ਕੁ ਇਨਫੋਰਮੇਸ਼ਨ ਮਿਲੀ ਆ, ਕੋਈ ਓਵਰਡੋਜ਼ ਦੇ ਨਾਲ ਮੌਤ ਹੋਈ ਦੱਸੀ ਜਾਂਦੀ ਆ, ਕੋਈ ਦਵਾਈ ਦੀ ਜਾਂ ਕਿਸੇ ਚੀਜ਼ ਦੀ ਓਵਰਡੋਜ਼ ਦੇ ਨਾਲ ਇਹਦੀ ਮੌਤ ਹੋਈ ਆ, ਕਿਉਂਕਿ ਐਗਜ਼ੈਕਟ ਇਨਫੋਰਮੇਸ਼ਨ ਤਾਂ ਜਿਹੜੀ ਆ ਪੋਸਟਮਾਰਟਮ ਜੇ ਕਰਾਇਆ ਪਰਿਵਾਰ ਨੇ ਤਾਂ ਉਹਦੇ ਤੋਂ ਹੀ ਪਤਾ ਲੱਗ ਸਕਦੀ ਆ, ਅਦਰਵਾਈਜ਼ ਤਾਂ ਕੀ ਆ।
ਓਹੋ,
ਮੁਹੰਮਦ ਮੁਸਤਫਾ ਵੀਹ ਸੌ ਇੱਕੀ ਚ ਡੀਜੀਪੀ ਦੇ ਅਹੁਦੇ ਤੋਂ ਰਿਟਾਇਰ ਹੋਏ ਸੀਗੇ, ਕਾਂਗਰਸ 'ਚ ਸ਼ਾਮਲ ਹੋ ਗਏ ਸੀਗੇ। ਨਵਜੋਤ ਸਿੰਘ ਸਿੱਧੂ ਜਦੋਂ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਿਆ ਸੀ, ਖਾਸੀ ਨੇੜਤਾ ਉਦੋਂ ਇਹਨਾਂ ਨੇ ਜ਼ਾਹਰ ਕੀਤੀ ਸੀਗੀ। ਮੁਹੰਮਦ ਮੁਸਤਫਾ ਤੇ ਰਜੀਆ ਸੁਲਤਾਨਾ, ਰਜੀਆ ਸੁਲਤਾਨਾ ਕਾਂਗਰਸ ਸਰਕਾਰ ਦੇ ਵਿੱਚ ਮੰਤਰੀ ਰਹੀ ਹੈ। ਰਜੀਆ ਨੂੰ ਬਾਈ ਚ ਕਾਂਗਰਸ ਪਾਰਟੀ ਨੇ ਆਪਦੀ ਉਮੀਦਵਾਰ ਵੀ ਨਾਮਜ਼ਦ ਕੀਤਾ ਸੀਗਾ ਮਲੇਰਕੋਟਲਾ ਵਿਧਾਨ ਸਭਾ ਚੋਣਾਂ ਦੇ ਵਿੱਚ। ਔਰ ਗਿੱਲ ਸਾਹਿਬ, ਇਹਨਾਂ ਦਾ ਯੂਪੀ ਦਾ ਪਿਛੋਕੜ ਹੈ ਜੀ, ਔਰ ਉੱਥੇ ਹੀ ਇਹਨਾਂ ਦੇ ਪੁੱਤਰ ਦੀ ਲਾਸ਼ ਨੂੰ ਜਿਹੜਾ ਉਹ ਲਿਜਾਇਆ ਗਿਆ ਗਾ, ਤਾਂ ਉੱਥੇ ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਦੇ ਵਿੱਚ ਅੰਤਿਮ ਸੰਸਕਾਰ ਜੋ ਇਹਨਾਂ ਦੀਆਂ ਰਵਾਇਤਾਂ ਅਨੁਸਾਰ ਉਹ ਕੀਤਾ ਜਾਏਗਾ। ਜੀ
ਬਹੁਤ ਦੁੱਖ ਦੀ ਗੱਲ ਹੈ। ਕਿੱਡਾ ਕਿੱਡਾ ਪਰਿਵਾਰ, ਕਿੱਡੇ ਰੁਤਬੇ, ਬਸ ਰੱਬ ਨੂੰ ਪਤਾ ਹੈ ਉਹ ਕੀ ਕਰਦਾ ਹੈ। ਪਟਿਆਲਾ 'ਚ ਜਿਹੜੀ ਜਵਾਕੜੀ ਨਾਲ ਕੁਕਰਮ ਕੀਤਾ ਦੁਸ਼ਟ ਨੇ, ਜਿਹਨੂੰ ਰੱਬ ਕਹਿੰਦੇ ਆ, ਉਸ ਅਧਿਆਪਕ ਨੇ, ਉਹਨੂੰ ਉਹਦੇ ਤੇ ਹਲੇ ਤੱਕ ਚਾਰਜ ਨਹੀਂ ਲੱਗੇ ਤੇ ਜਬਕਦਾ ਫਿਰਦਾ ਟੱਬਰ। ਇਹ ਸਰਕਾਰਾਂ ਕਰਦੀਆਂ ਕੀ ਨੇ, ਕਿਹਨੂੰ ਪੁੱਛਦੀਆਂ ਨੇ ਇਹ?
ਵਾਕਈ ਜੀ ਅੱਜ ਪ੍ਰੋਟੈਸਟ ਕਰਨਾ ਪਿਆ ਉਹਨਾਂ ਪਰਿਵਾਰਾਂ ਨੂੰ ਜਿਹੜੇ ਪਰਿਵਾਰਾਂ ਦੇ ਬੱਚੇ ਉਸ ਸਕੂਲ 'ਚ ਪੜ੍ਹਦੇ ਨੇ, ਔਰ ਪਰਿਵਾਰਾਂ ਨੇ ਉੱਥੇ ਬਹੁਤ ਵੱਡਾ ਧਰਨਾ ਲਾਇਆ, ਰੋਡ ਵੀ ਜਾਮ ਕੀਤਾ ਅੱਜ ਪਟਿਆਲੇ ਦੇ ਵਿੱਚ। ਉਹ ਮੰਗ ਕਰ ਰਹੇ ਸੀਗੇ ਕਿ ਜਿਹੜੇ ਸਕੂਲ, ਕਿਉਂਕਿ ਪ੍ਰਾਈਵੇਟ ਸਕੂਲ ਹੈ, ਪ੍ਰਾਈਵੇਟ ਸਕੂਲ ਦੇ ਵਿੱਚ ਇੱਕ ਅੱਠ ਸਾਲ ਦੀ ਮਾਸੂਮ ਬੱਚੀ ਦੇ ਨਾਲ ਮੈਡੀਕਲ ਰਿਪੋਰਟਾਂ ਅਨੁਸਾਰ ਕਈ ਵਾਰ ਜਿਹੜਾ ਜਬਰ ਜਨਾਹ ਉਹ ਹੋਇਆ ਹੈਗਾ। ਸੋ ਜੇ ਉਹ ਕਈ ਵਾਰ ਜਬਰ ਜਨਾਹ ਹੋਇਆ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ, ਤਾਂ ਉਹਦੇ ਲਈ ਇੱਕ ਅਧਿਆਪਕ ਇਕੱਲਾ ਜਿਹੜਾ ਹੈਗਾ ਉਹ ਜ਼ਿੰਮੇਵਾਰ ਨਹੀਂ ਹੋ ਸਕਦਾ। ਉਹਦੇ ਲਈ ਅਧਿਆਪਕ ਤਾਂ ਜ਼ਿੰਮੇਵਾਰ ਹੈਗਾ ਹੀ ਹੈਗਾ, ਉਹਦੇ ਖਿਲਾਫ ਤਾਂ ਸਖਤ ਕਾਰਵਾਈ ਚੌਰਾਹੇ 'ਚ ਖੜਾ ਕੇ ਉਹ ਜਿਹੜਾ ਪੀਟੀ ਮਾਸਟਰ ਹੈਗਾ ਉਹਦੇ ਖਿਲਾਫ ਤਾਂ ਹੋਣੀ ਚਾਹੀਦੀ ਆ। ਲੇਕਿਨ ਅੱਜ ਮਾਪਿਆਂ ਨੇ ਪ੍ਰੋਟੈਸਟ ਕੀਤਾ, ਉਹ ਕਹਿੰਦੇ ਵੀ ਸਕੂਲ ਪ੍ਰਬੰਧਕਾਂ ਖਿਲਾਫ ਵੀ ਕਾਰਵਾਈ ਕਰੋ, ਸਕੂਲ ਦੇ ਜਿਹੜੇ ਮੈਨੇਜਮੈਂਟ ਹੈ ਜਾਂ ਮਤਲਬ ਸਕੂਲ ਦੇ ਜਿਹੜਾ ਪ੍ਰਸ਼ਾਸਨ ਹੈ ਉਹਦੇ ਖਿਲਾਫ ਵੀ ਕਾਰਵਾਈ ਹੋਵੇ, ਉਹਦੇ ਖਿਲਾਫ ਵੀ ਐਫ ਆਈ ਆਰ ਹੋਵੇ, ਉਹਨਾਂ ਨੂੰ ਨਾਮਜ਼ਦ ਕਰੋ ਵਿੱਚ। ਸੈਕੰਡਲੀ ਸਕੂਲ ਦੇ ਵਿੱਚ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਅੱਠ ਸਾਲ ਦੀ ਮਾਸੂਮ ਦੇ ਨਾਲ ਜਿਸ ਅਧਿਆਪਕ ਨੇ ਇਸ ਤਰ੍ਹਾਂ ਦੀ ਘਿਨਾਉਣੀ ਘਟਨਾ ਨੂੰ ਅੰਜਾਮ ਦਿੱਤਾ ਹੈ, ਤਾਂ ਉਹ ਬਾਕੀ ਮਤਲਬ ਜਿਹੜੀਆਂ ਉੱਥੇ ਔਰਤਾਂ ਨੇ, ਮੈਡਮਾਂ ਨੇ ਜਾਂ ਹੋਰ ਸਟਾਫ ਹੈ ਜਾਂ ਬੱਚੀਆਂ ਨੇ, ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਹੋ ਸਕਦਾ ਕੋਈ ਮਤਲਬ ਬੋਲਦਾ ਨਾ ਹੋਵੇ। ਸੋ ਇਹ ਤਮਾਮ ਮੰਗਾਂ ਨੂੰ ਲੈ ਕੇ ਮਾਪਿਆਂ ਨੇ ਪ੍ਰੋਟੈਸਟ ਕੀਤਾ। ਸਰਕਾਰ ਨੂੰ ਸੁਣਨੀ ਚਾਹੀਦੀ ਹੈ ਜੀ ਉਹਨਾਂ ਦੀ, ਔਰ ਜੋ ਉਹ ਪੀੜਤ ਮਾਪੇ ਨੇ ਉਹ ਕੀ ਕਹਿੰਦੇ ਨੇ, ਉਹਨਾਂ ਦੀ ਹਰ ਮੰਗ ਮੰਨਣੀ ਚਾਹੀਦੀ ਹੈ ਸਰਕਾਰ ਨੂੰ। ਸਰਕਾਰ ਹੋਰ ਬਥੇਰਾ ਥਾਂ ਤੁਰੀ ਫਿਰਦੀ ਹੈ ਅੱਗੇ ਹੋਰ ਕਿਤੇ ਵਾਗੀ, ਲੇਕਿਨ ਉਸ ਪਾਸੇ ਵੀ ਗੱਲ ਧਿਆਨ ਦੇਣ ਨਾ ਜੀ।
ਸਿੱਧੂ ਮੂਸੇਵਾਲੇ ਕਤਲ ਦੇ ਚਾਰ ਦੋਸ਼ੀ ਕੋਰਟ 'ਚ ਪੇਸ਼ ਹੋਏ ਜੀ, ਤੇ ਕੀ ਹੋਇਆ ਫਿਰ ਅਦਾਲਤ ਦੇ ਵਿੱਚ?
ਬਾਕੀ ਜੀ ਸਿੱਧੂ ਮੂਸੇਵਾਲਾ ਕਤਲ ਕੇਸ ਦੀ ਸੁਣਵਾਈ ਅਦਾਲਤ ਦੇ ਵਿੱਚ ਚੱਲ ਰਹੀ ਹੈ। ਇਹਨਾਂ ਨੂੰ ਮੋਸਟਲੀ ਜਿਹੜਾ ਉਹ ਅੱਜ ਕੱਲ੍ਹ ਜਿਹੜਾ ਚੱਲ ਰਿਹਾ ਹੈਗਾ ਵੀਡੀਓ ਕਾਨਫਰੰਸ ਜ਼ਰੀਏ ਹੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਕਿਉਂਕਿ ਜਿਹੜੇ ਕੈਦੀਆਂ ਨੂੰ ਲਿਆਉਣ ਦੇ ਲਈ ਸਿਕਿਉਰਿਟੀ ਦਾ ਇੰਤਜ਼ਾਮ ਕਰਨਾ ਪੈਂਦਾ, ਪੁਲਿਸ ਇਹਨਾਂ ਕੋਲ ਹੈ ਨਹੀਂ, ਉਹਨਾਂ ਨੂੰ ਵੀਡੀਓ ਕਾਨਫਰੰਸਿੰਗ ਜ਼ਰੀਏ ਪੇਸ਼ ਕਰਨ ਬਾਰੇ ਜਿਹੜੀ ਪੁਲਿਸ ਹੈਗੀ ਉਹ ਕਰਦੀ ਰਹਿੰਦੀ ਹੈ। ਲੇਕਿਨ ਸਿੱਧੂ ਮੂਸੇਵਾਲੇ ਦੇ ਪਿਤਾ ਦੀ ਗਵਾਹੀ ਹੋਣੀ ਸੀ, ਉਹਨਾਂ ਨੇ ਪਿਛਲੀਆਂ ਗਵਾਹੀਆਂ ਦੀਆਂ ਜਿਹੜੀਆਂ ਡੇਟਾਂ ਸੀ ਉੱਤੇ ਕਹਿਤਾ ਸੀ ਕਿ ਜੀ ਫਿਜ਼ੀਕਲੀ ਪੇਸ਼ ਕਰੋ, ਮੈਂ ਫਿਜ਼ੀਕਲੀ ਹੀ ਉਹਨਾਂ ਨੂੰ ਪਛਾਣਨਾ ਚਾਹੁੰਦਾ ਗਾ। ਤਾਂ ਉਹਦੇ ਤੇ ਅੱਜ ਚਾਰ ਜਿਹੜੇ ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਨਾਮਜ਼ਦ ਦੋਸ਼ੀ ਨੇ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਉੱਥੇ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਸਿੱਧੂ ਨੇ ਉਹਨਾਂ ਦੀ ਪਛਾਣ ਕੀਤੀ। ਦੋਨੇ ਜਿਹੜੀਆਂ ਗੱਡੀਆਂ ਉਸ ਦਿਨ ਵਾਪਰ ਵਰਤੀਆਂ ਸੀ ਇਹਨਾਂ ਨੇ, ਉਹ ਦੋਨੇ ਗੱਡੀਆਂ ਵੀ ਲਿਆ ਕੇ ਅਦਾਲਤ ਦੇ ਵਿੱਚ ਖੜੀਆਂ ਕੀਤੀਆਂ। ਕਤਲ ਕੇਸ 'ਚ ਨਾਮਜ਼ਦ ਮੁਲਜ਼ਮਾਂ ਦੇ ਵਿੱਚ ਇੱਕ ਪਰਿਆਵਰਤ ਫੌਜੀ ਕੁਲਦੀਪ ਕਸ਼ਿਸ਼, ਸੰਦੀਪ ਕੇਕੜਾ, ਦੀਪਕ ਮੁੰਡੀ ਤੇ ਬਲਦੇਵ ਨਿੱਕੂ, ਇਹਨਾਂ ਨੂੰ ਪੰਜਾਂ ਨੂੰ ਸਖਤ ਸੁਰੱਖਿਆ ਹੇਠ ਜਿਹੜਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਗਾ। ਔਰ ਦੋ ਗੱਡੀਆਂ, ਜਿਹਨਾਂ 'ਚ ਇੱਕ ਬਲੈਰੋ ਗੱਡੀ ਹੈ, ਉਹਨਾਂ ਨੂੰ ਵੀ ਅਦਾਲਤ ਦੇ ਵਿੱਚ ਜਿਹੜਾ ਉਹ ਲਿਆਂਦਾ ਗਿਆ। ਦੂਜੀ ਗੱਡੀ ਕਰੋਲਾ ਗੱਡੀ ਆ। ਦੋਨਾਂ ਨੂੰ ਕੋਰਟ 'ਚ ਜਦੋਂ ਲਿਆਂਦਾ ਗਿਆ ਤਾਂ ਦੋਨਾਂ ਗੱਡੀਆਂ ਤੇ ਇਹਨਾਂ ਦੋਸ਼ੀਆਂ ਦੀ ਪਛਾਣ ਹੈਗੀ ਜਿਹੜੀ ਉਹ ਪਿਤਾ ਸਿੱਧੂ ਮੂਸੇਵਾਲੇ ਦੇ ਸਰਦਾਰ ਬਲਕੌਰ ਸਿੰਘ ਸਿੱਧੂ ਨੇ ਕੀਤੀ। ਉਹ ਇਹ ਕੇਸ ਵੀ ਗਿੱਲ ਸਾਹਿਬ, ਜਿਵੇਂ ਮੂਸੇਵਾਲੇ ਦੇ ਪਿਤਾ ਨੇ ਕਈ ਵਾਰ ਦੁੱਖ ਜ਼ਾਹਰ ਕੀਤਾ, ਬੜਾ ਸਲੋ ਪ੍ਰੋਸੈਸ 'ਚ ਚੱਲ ਰਿਹਾ ਔਰ ਇਸ ਨੂੰ ਫਾਸਟ ਟਰੈਕ ਕੋਰਟ ਦੇ ਵਿੱਚ ਇਨਸਾਫ ਪਰਿਵਾਰ ਨੂੰ ਮਿਲਣਾ ਚਾਹੀਦਾ ਜੀ। ਉਹ ਤਾਂ ਮਤਲਬ ਜਿਹੜੇ ਲਾਰੈਂਸ ਬਿਸ਼ਨੋਈ ਵਰਗੇ, ਗੋਲਡੀ ਵਰਗੇ ਲਗਾਤਾਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਉਹ ਤਾਂ ਜੇਲ੍ਹਾਂ ਦੇ ਵਿੱਚ ਵੀ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉਂਦੇ ਨੇ, ਕਿਵੇਂ ਫੋਨ ਕਾਲਾਂ, ਕਿਵੇਂ ਵੀਡੀਓ ਕਾਨਫਰੰਸਾਂ ਚੱਲਦੀਆਂ ਉਹਨਾਂ ਦੀਆਂ, ਸਾਰਾ ਕੁਝ ਜੱਗ ਜ਼ਾਹਰ ਹੈ। ਸੋ ਮੂਸੇਵਾਲਾ ਦਾ ਪਰਿਵਾਰ ਇਸ ਗੱਲ ਨੂੰ ਲੈ ਕੇ ਬਹੁਤ ਨਿਰਾਸ਼ ਨਜ਼ਰ ਆ ਰਿਹਾ ਹੈ ਜੀ।
ਸੋਮਵਾਰ ਨੂੰ ਸਾਂਝ ਪਵੇਗੀ ਜੀ, ਆਪਣਾ ਖਿਆਲ ਰੱਖਿਓ, ਚੜ੍ਹਦੀ ਕਲਾ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ।